ਜਾਹੀ ਨਮਸਕਾਰ ਸਸੀਗਾ ਦੋਸਤੋ ਮੈਟਵਡ ਆਪਣਾ ਸੰਜੀਵਾ ਵਾ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਦੋਸਤੋ ਅੱਜ ਤੁਹਾਡੇ ਲਈ ਬਹੁਤ ਹੀ ਐਮ ਜਾਣਕਾਰੀ ਲੈ ਕੇ ਆਏ ਆ ਕਿਉਂਕਿ ਇਹ ਜਾਣਕਾਰੀ ਜਿਹੜੀ ਹੈ ਉਹ ਸਾਡੇ ਲਈ ਬਹੁਤ ਜ਼ਰੂਰੀ ਹੈ ਖਾਸ ਕਰ ਜਿਹੜੇ ਗੁਰਦਾਸਪੁਰ ਵਾਸੀ ਹੈ ਤੇ ਲਾਗੇ ਚਾਗੇ ਜਿਹੜੇ ਲੋਕ ਹੈਗੇ ਆ ਉਹਨਾਂ ਵਾਸਤੇ ਬਹੁਤ ਜ਼ਰੂਰੀ ਹੈ ਸਾਡੀ ਇਹ ਖਬਰ ਜੇ ਚੰਗੀ ਲੱਗੀ ਹੈ ਤੇ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਦੋਸਤੋ ਗੁਰਦਾਸਪੁਰ ਸ਼ਹਿਰ ਦਾ ਜਿਹੜਾ ਆ ਰੇਲਵੇ ਸਟੇਸ਼ਨ ਆ ਉਹਨੂੰ ਅਪਡੇਟ ਕੀਤਾ ਜਾ ਰਿਹਾ ਹੈ ਔਰ ਕਾਫੀ ਸਮੇਂ ਤੋਂ ਜਿਹੜਾ ਇਹਨਾਂ ਦਾ ਕੰਮ ਚੱਲ ਰਿਹਾ ਸੀ ਕਿਉਂਕਿ ਪਲੇਟਫਾਰਮ ਜਿਹੜਾ ਹੈਗਾ ਸੀ ਉਹ ਬੜਾ ਛੋਟਾ ਹੈਗਾ ਸੀ ਲਾਈਨਾਂ ਬੜੀ ਛੋਟੀਆਂ ਸੀ ਇਸ ਕਰਕੇ ਜਿਹੜੀ ਹੈ ਟ੍ਰੇਨ ਉਹ ਪੂਰੀ ਜਿਹੜੀ ਲਾਈਨ ਤੇ ਨਹੀਂ ਆਂਦੀ ਸੀ ਇਸ ਕਰਕੇ ਜਿਹੜਾ ਹੈ ਲਾਈਨਾਂ ਨੂੰ ਜਿਹੜਾ ਹੈ ਅਪਡੇਟ ਕੀਤਾ ਜਾ ਰਿਹਾ ਹੈ ਇਹ ਸਾਰਾ ਕੰਮ ਜਿਹੜਾ ਹੈ ਸੈਂਟਰ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈ ਤੇ ਇਹਦੇ ਕਰਨ ਜਿਹੜਾ ਹੈ ਇਹ ਰੇਲਵੇ ਫਾਟਕ ਜਿਹੜਾ ਹੈਗਾ ਹੈ ਜਿਹੜਾ ਹੈ ਮੰਡੀ ਵਾਲਾ ਜਿਹੜਾ ਰੇਲਵੇ ਫਾਟਕ ਹੈ ਉਸ ਨੂੰ ਜਿਹੜਾ ਹੈ ਬੰਦ ਕਰ ਦਿੱਤਾ ਗਿਆ ਹੈ ਕਿਉਂਕਿ ਬੰਦ ਕਰ ਦਿੱਤਾ ਗਿਆ ਹੈ ਇਹਦੇ ਬਾਰੇ ਮੈਂ ਤੁਹਾਨੂੰ ਦੱਸ ਹੀ ਦਿੱਤਾ ਹੈ ਕਿ ਇੱਥੇ ਜਿਹੜਾ ਲਾਈਨਾਂ ਦਾ ਕੰਮ ਚੱਲ ਰਿਹਾ ਹੈ ਹਾਲੀ ਦਿਨਾਂ ਵਿੱਚ ਜਿਹੜਾ ਹੈ ਰੇਲਵੇ ਸਟੇਸ਼ਨ ਜ ਇਦੇ ਲਈ ਪਹਿਲਾਂ ਇੱਕੋ ਪਲੇਟਫਾਰਮ ਸੀ ਪਰ ਹੁਣ ਜਦੋਂ ਆਪਾਂ ਸੂਤਰੇ ਦੇ ਹਵਾਲੇ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਇਹਦੇ ਲਈ ਦੂਸਰਾ ਤੇ ਜਿਹੜਾ ਤੀਸਰਾ ਜਿਹੜਾ ਆ ਉਹ ਪਲੇਟਫਾਰਮ ਆ ਉਹ ਵੀ ਬਣਨ ਜਾ ਰਿਹਾ ਕਿਉਂਕਿ ਨੰਬਰ 1 ਪਲੇਟਫਾਰਮ ਤੇ ਜਦੋਂ ਟ੍ਰੇਨ ਰੁਕਦੀ ਸੀ ਉਹ ਤਾਂ ਪੈਸੇਂਜਰ ਉਤਰ ਜਾਂਦੇ ਸੀ ਪਰ ਜਦੋਂ ਪਲੇਟਫਾਰਮ ਨੰਬਰ 2 ਤੇ ਜਾਂ 3 ਤੇ ਆਂਦੀ ਹੀ ਟ੍ਰੇਨ ਤਾਂ ਲੋਕਾਂ ਨੂੰ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਸੀ ਕਿਉਂਕਿ ਪਲੇਟਫਾਰਮ ਨਹੀਂ ਹੈਗਾ ਸੀ ਪਰ ਹੁਣ ਜਿਹੜਾ ਇਹ ਸਰਕਾਰ ਵੱਲੋਂ ਜਿਹੜਾ ਹੈ ਇਸ ਨੂੰ ਅਪਡੇਟ ਕੀਤਾ ਜਾ ਰਿਹਾ ਹੈ ਤਾਂ ਜੋ ਲੋਕਾਂ ਨੂੰ ਕੋਈ ਪਰੇਸ਼ਾਨੀ ਨਾ ਹੋਏ ਇਸ ਲਈ ਤੁਹਾਨੂੰ ਇਹ ਅਸੀਂ ਜਾਣਕਾਰੀ ਦੇ ਦੇ ਰਹੇ ਹਾਂ ਕਿ ਇਹ ਜਿਹੜਾ ਫਾਟਕ ਹੈਗਾ ਜਿਹੜਾ ਰੇਲਵੇ ਫਾਟਕ ਹੈਗਾ ਇਹ ਰੇਲਵੇ ਸਟੇਸ਼ਨ ਦੇ ਲਾਗੇ ਹੈਗਾ ਇਹਨੂੰ ਬੰਦ ਕਰ ਦਿੱਤਾ ਗਿਆ ਹੈ ਇਹ ਕਿੰਨੀ ਦੇਰ ਲਈ ਬੰਦ ਹੈਗਾ ਇਹਦੇ ਬਾਰੇ ਵੀ ਤੁਹਾਨੂੰ ਦੱਸ ਦਿੰਦੇ ਹਾਂ ਇਹ ਤਕਰੀਬਨ ਕੱਲ ਦਾ ਬੰਦ ਕਰ ਦਿੱਤਾ ਗਿਆ ਹੈ ਤਕਰੀਬਨ 14 ਤਰੀਕ ਤੱਕ ਉਹਨਾਂ ਨੇ ਦੱਸਿਆ ਕਿ ਇਸ ਨੂੰ ਬੰਦ ਰੱਖਿਆ ਜਾਏਗਾ ਕੋਈ ਵੀ ਜਿਹੜਾ ਯਾਤਰੀ ਹੈਗਾ ਟੂਰਿਸਟ ਹੈਗਾ ਚਾਹੇ ਲੋਕ ਹੈ ਗਿਆ ਉਹ ਇੱਧਰ ਨੂੰ ਨਾ ਆਣ ਜੇ ਜਾਣਾ ਹੈ ਤਾਂ ਉਹ ਵੇਰਕਮਿਲਕ ਪਲਾਂਟ ਵਾਲੀ ਸਾਈਡ ਤੋਂ ਜਿਹੜਾ ਫਾਟਕ ਪੈਂਦਾ ਉਹ ਕ੍ਰੋਸ ਕਰ ਸਕਦੇ ਆ ਚਾਹੇ ਜਿਹੜਾ ਆ ਇਹ ਬ੍ਰਿਜ ਹੈਗਾ ਐਕਟੀਵਿਟੀ ਰੋਡ ਵਾਲਾ ਜਿਹੜਾ ਆ ਫਲਾਈਓਵਰ ਹੈਗਾ ਉਸ ਨੂੰ ਜਿਹੜਾ ਆ ਉਹ ਇਸਤੇਮਾਲ ਕਰ ਸਕਦੇ ਨੇ ਕਿਉਂਕਿ ਬਹੁਤ ਸਾਰੇ ਲੋਕ ਇਧਰ ਨੂੰ ਆਰਤੇ ਰਹੇ ਨੇ ਪਰ ਫਿਰ ਵਾਪਸ ਜਾ ਰਹੇ ਆ ਇਹਦੇ ਨਾਲ ਉਹਨਾਂ ਨੂੰ ਟਾਈਮ ਦਾ ਜਿਹੜਾ ਆ ਉਹ ਨੁਕਸਾਨ ਹੋ ਰਿਹਾ ਕਿਉਂਕਿ ਇਧਰ ਆਂਦੇ ਆ ਫਿਰ ਮੁੜ ਕੇ ਵਾਪਸ ਜਾਂਦੇ ਆ ਇਸ ਦੇ ਨਾਲ ਕਈ ਵਾਰੀ ਆਪਾਂ ਦੇਖ ਰਿਹਾ ਕਿ ਐਂਬੂਲੈਂਸ ਵੀ ਆਉਂਦੀ ਆ ਉਸ ਤੋਂ ਬਾਅਦ ਫਾਇਰ ਬ੍ਰਿਗੇਡ ਦੀ ਗੱਡੀਆਂ ਵੀ ਆਉਂਦੀ ਹੈਗੀ ਆ ਜਿਹਦੇ ਨਾਲ ਕੀ ਹੈ ਉਹਨਾਂ ਨੂੰ ਕਾਫੀ ਪਰੇਸ਼ਾਨੀ ਦਾ ਜਿਹੜਾ ਆ ਉਹ ਸਾਹਮਣਾ ਕਰਨਾ ਪੈ ਰਿਹਾ ਹੈ ਔਰ ਖਾਸ ਕਰ ਜਿਹੜੇ ਹੈਗੇ ਆ ਲੋਕ ਲੋਕ ਬੜੇ ਪਰੇਸ਼ਾਨ ਨੇ ਕਿ ਇੱਕ ਜਿਹੜਾ ਫਾਟਕ ਹੈਗਾ ਇਹ ਕਦੋਂ ਤੱਕ ਬੰਦ ਰਹੇਗਾ ਕਦੋਂ ਇਸ ਨੂੰ ਓਪਨਿੰਗ ਕੀਤੀ ਜਾਏਗੀ ਤੁਹਾਨੂੰ ਦੱਸ ਦਈਏ ਕਿ ਥੋੜੇ ਸਮੇਂ ਲਈ ਬਿਲਕੁਲ ਥੋੜੇ ਸਮੇਂ ਲਈ ਤੁਹਾਨੂੰ ਥੋੜੀ ਜਿਹੀ ਮੁਸ਼ਕਿਲ ਦਾ ਸਾਹਮਣਾ ਕਰਨਾ ਪਏਗਾ ਉਸ ਤੋਂ ਬਾਅਦ ਫਿਰ ਇਸ ਨੂੰ 15 ਤਰੀਕ ਨੂੰ ਹੋ ਸਕਦਾ ਹੈ ਕਿ ਇਸ ਨੂੰ 15 ਤਰੀਕ ਤੋਂ ਪਹਿਲਾਂ ਹੀ ਸ਼ੁਰੂ ਕੀਤਾ ਜਾਵੇ ਪਰ ਸੂਤਰੇ ਦੇ حوالے ਤੋਂ ਜਿਹੜੇ ਕਰਮਚਾਰੀਆਂ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ 15 ਤਰੀਕ ਨੂੰ ਜਿਹੜਾ ਹੈ ਇਹ ਰੇਲਵੇ ਫਾਟਕ ਜਿਹੜਾ ਹੈਗਾ ਉਹ ਖੋਲ ਦਿੱਤਾ ਜਾਏਗਾ ਸਟਾਨਲ ਇੱਥੇ ਇੱਕ ਭਰਾਜੀ ਵੀ ਮੌਜੂਦ ਨੇ ਉਹ ਵੀ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਇਸ ਬਾਰੇ ਕੀ ਕਹਿਣਾ ਚਾਹੁੰਦੇ ਨੇ ਜੀ ਸਰ ਕੰਮ ਚੱਲ ਰਿਹਾ ਤੁਸੀਂ ਇਧਰੋਂ ਗੁਜ਼ਰ ਰਹੇ ਸੀ ਤੁਸੀਂ ਕਿਤੇ ਜਾਣਾ ਸੀ ਪਰ ਇਹ ਕੰਸਟਰਕਸ਼ਨ ਦਾ ਕੰਮ ਚੱਲਦਾ ਪਿਆ ਤੇ ਕਿੱਥੇ ਜਾਣਾ ਸੀ ਕੀ ਮੁਸ਼ਕਲ ਆ ਰਹੀ ਹੈ ਹਨ ਜੀ ਗਾਲ ਸਰ ਸਰ ਮੈਂ ਬਲਜੀਤ ਸਿੰਘ ਮੈਂ ਹਸਪੀਟਲ 'ਚ ਜੋਬ ਕਰਦਾ ਵਾਂ ਕਿ ਅਮਰਜੈਂਸੀ ਕਿਤੇ ਤੇ ਮੈਂ ਜਾ ਰਿਹਾ ਸੀ ਕਾਲ ਆਈ ਸੀ ਮੈਨੂੰ ਹਸਪੀਟਲ ਤੋਂ ਡਾਕਟਰਾਂ ਦੀ ਲੇਕਿਨ ਪ੍ਰੋਬਲਮ ਇਹ ਆ ਰਹੀ ਹੈ ਇਹ ਇੱਕ ਤਾਂ ਦੱਸਿਆ ਨਹੀਂ ਇਹਨਾਂ ਨੇ ਕਿ ਇਹ ਰਸਤਾ ਬੰਦ ਆਜੇ ਤੇ ਅਮਰਜੈਂਸੀ ਪ੍ਰੋਬਲਮ ਪਬਲਿਕ ਨੂੰ ਇੰਨੀ ਕਿ ਜ਼ਿਆਦਾ ਆ ਰਹੀ ਆ ਕੋਈ ਹਸਪੀਟਲ ਜਾ ਰਿਹਾ ਵਾ ਕੋਈ ਆਪਣੇ ਕੰਮ ਤੋਂ ਦਿਆ ਤੋਂ ਆ ਰਿਹਾ ਕੋਈ ਜਾ ਰਿਹਾ ਔਰ ਇਹ ਦੱਸਣਾ ਤਾਂ ਜ਼ਰੂਰੀ ਪੈਂਦਾ ਵਾ ਆਪਣੇ ਪ੍ਰਸ਼ਾਸਨ ਨੂੰ ਕਿ ਇਸ ਪ੍ਰੋਬਲਮ ਦੇ ਵਿੱਚ ਤੇ ਜਿਸ ਰਸਤਾ ਬੰਦ ਹੋਇਆ ਪਿਆ ਵਾ ਤੇ ਇਹ ਜਿਹੜੀ ਆਪਣੀ ਆ ਰਹੀ ਆ ਪ੍ਰੋਬਲਮ ਆ ਰਹੀ ਆ ਲੋਕਾਂ ਨੂੰ ਜਾਗਰੂਕ ਕਰਨਾ ਚਾਹੀਦਾ ਈ ਕੋਈ ਮੀਡੀਆ ਚ ਬਿਆਨ ਦਿੰਦੇ ਜਾਂ ਅਖਬਾਰਾਂ ਚ ਹੀ ਦਿੰਦੇ ਤਾਂ ਤੱਕ ਪਬਲਿਕਾਂ ਗੱਲ ਪਹੁੰਚਦੀ ਹਾਂ ਬਿਲਕੁਲ ਲੇਕਿਨ ਚਲੋ ਕੰਮ ਬਹੁਤ ਵਧੀਆ ਚੱਲ ਰਿਹਾ ਵਾ ਤੇ ਇੱਕ ਤਿੰਨ ਨੂੰ ਵਧਾਈਆਂ ਦਿੰਦੇ ਆਪਾਂ ਕਿ ਲਾਈਨ ਪੈ ਰਹੀ ਆ ਲੇਕਿਨ ਇੱਕ ਬਹੁਤ ਹੀ ਮੁੱਖ ਜਿਹੜੀ ਗੱਲ ਕਰਨੀ ਹੈ ਕਿ ਇੱਥੇ ਲੰਘਣ ਵਾਸਤੇ ਪ੍ਰੋਬਲਮ ਇਹ ਆ ਰਹੀ ਹੈ ਇੱਕ ਤਾਂ ਚਾਹੀਦਾ ਫਲਾਈਓਵਰ ਜਾਂਬੜਾ ਲੱਗ ਜਾਂਦਾ ਨਾ ਜਾਂਮ ਇੰਨਾ ਕਿ ਜ਼ਿਆਦਾ ਲੱਗ ਜਾਂਦਾ ਜਿਹੜਾ ਲੰਘਣਾ ਔਖਾ ਹੋ ਜਾਂਦਾ ਵਾ ਐਂਬੂਲੈਂਸਾਂ ਨੂੰ ਤਾਂ ਰਸਤੇ ਨੂੰ ਮਿਲਦਾ ਨਹੀਂ ਆ ਕੋਈ ਜਦੋਂ ਐਂਬੂਲੈਂਸ ਖਲੋ ਜਾਂਦੀ ਆ ਪੇਸ਼ੈਂਟ ਭਾਵੇਂ ਖਤਮ ਹੋ ਜੇ ਲੇਕਿਨ ਰਸਤਾ ਨਹੀਂ ਕੋਈ ਵੀ ਦਿੰਦਾ ਕਿਉਂਕਿ ਟਾਈਮ ਜਿਹੜਾ ਆ ਬਹੁਤ ਘੱਟ ਹੁੰਦਾ ਉਸ ਦੇ ਨਾਲ ਸਮਾਂ ਘੱਟ ਹੁੰਦਾ ਵਾ ਹਾਂਜੀ ਜੀ ਕਿਸ ਤਰ੍ਹਾਂ ਕਿ ਫਾਇਰ ਬ੍ਰਿਗੇਡ ਵੀ ਆਏ ਉਦੋਂ ਵੀ ਮੁਸ਼ਕਲ ਹੁੰਦਾ ਕਿਉਂਕਿ ਕਿਉਂਕਿ ਹਰ ਚੰਦ ਮਿੰਟਾਂ ਦੀ ਸੈਕਿੰਡਾਂ ਦੀ ਗੱਲ ਹੁੰਦੀ ਆ ਸੈਕਿੰਡਾਂ ਜੇ ਕਿਤੇ ਅਮ뷸ੈਂਸ ਉਪੇਸ਼ੈਂਟ ਪਿਆਗੇ ਨੂੰ ਅਟੈਕ ਵਾ ਕੇ ਇਸ ਨੂੰ ਜੇ 10 ਮਿੰਟ ਦੇ ਵਿੱਚ ਹਸਪਤਾਲ ਚ ਨਾ ਪਹੁੰਚਾਇਆ ਗਿਆ ਇਸ ਕਰਕੇ ਉਹਨੂੰ ਵੀ ਡੈਥ ਹੋਣ ਦੀ ਪ੍ਰੋਬਲਮ ਰਹਿੰਦੀ ਹੈ ਇਸ ਕਰਕੇ ਜੇ ਇਹ ਫਲਾਈਓਵਰ ਬਣ ਜੇ ਤੇ ਮੀਡੀਆ ਦੇ ਅਹੀਸਾਰੇ ਵਾਸਤੇ ਕਹਿੰਦੇ ਆ ਕਿ ਪਬਲਿਕ ਨੂੰ ਬਹੁਤ ਜ਼ਿਆਦਾ ਸਹੂਲਤ ਆ ਹੋ ਜੇ